ਜੈ ਸ਼੍ਰੀ ਰਾਮ ਜੀ। ਮੈਂ ਚੰਦਰਕਾਂਤ ਚੱਢਾ ਅੱਜ ਤੁਹਾਡੇ ਲਈ ਚੱਢਾ ਤਿਰਪਾਲ ਲੁਧਿਆਣਾ, ਸ਼੍ਰੀ ਅਸ਼ੋਕ ਚੱਢਾ ਜੀ ਦੀ ਸਭ ਤੋਂ ਪੁਰਾਣੀ ਦੁਕਾਨ ਦੇ ਉੱਤੇ ਤੁਹਾਡੇ ਲਈ ਬਹੁਤ ਸਾਰੀਆਂ ਐਸੀਆਂ ਤਰਪਾਲਾਂ ਦੀ ਵੈਰਾਈਟੀ, ਗ੍ਰੀਨ ਨਰਸਰੀ ਨੈਟ ਦੀ ਵੈਰਾਈਟੀ, ਸੇਫਟੀ ਆਈਟਮਸ ਦੀ ਵੈਰਾਈਟੀ ਔਰ ਹੋਰ ਸਾਰੀ ਇੰਡਸਟਰੀਅਲ ਯੂਜ਼ ਦੀ, ਚਾਹੇ ਬਰਡ ਨੈਟ ਹੈ, ਜਿੰਨੀਆਂ ਵੀ ਵੈਰਾਈਟੀਆਂ ਹੈ, ਤੁਹਾਨੂੰ ਸਾਰੀਆਂ ਸਾਡੇ ਇਸ ਪੇਜ ਦੇ ਉੱਤੇ ਚੱਢਾ ਤਿਰਪਾਲ ਲੁਧਿਆਣਾ ਦੀ ਇੰਸਟਾ ਦੇ ਔਰ ਫੇਸਬੁੱਕ ਫੈਮਿਲੀ ਲਈ ਸਾਰੀ ਵੈਰਾਈਟੀ ਤੁਹਾਡੇ ਲਈ ਰੋਜ਼ ਦਰਮਿਆਨ ਕਰਾਂਗੇ। ਸੋ ਉਮੀਦ ਕਰਦਾ ਕਿ ਤੁਸੀਂ ਆਪ ਦਾ ਪਿਆਰ ਜਿਹੜਾ ਔਰ ਸਹਿਯੋਗ ਜਿਹੜਾ ਜਿੱਦਾਂ ਚਾਲੀ ਪੰਤਾਲੀ ਸਾਲ ਤੋਂ ਸਾਨੂੰ ਦਿੰਦੇ ਆਏ ਹੋ, ਹੁਣ ਸੋਸ਼ਲ ਨੈਟਵਰਕ ਤੇ ਵੀ ਸਾਨੂੰ ਆਪ ਦਾ ਆਸ਼ੀਰਵਾਦ ਦਿਓਗੇ। ਸਾਡੇ ਇਸ ਪੇਜ ਤੇ ਤੁਹਾਨੂੰ ਰੋਜ਼ ਅਸੀਂ ਆਪ ਦੀ ਡਿਫਰੈਂਟ ਕੁਆਲਿਟੀਆਂ, ਸਾਡੀਆਂ ਜਿਹੜੀਆਂ ਵੀ ਪ੍ਰੀਮੀਅਮ ਰੇਂਜ ਬਿਲਕੁਲ ਬੈਸਟ ਰੇਟਾਂ ਦੇ ਉੱਤੇ, ਉਹ ਤੁਹਾਨੂੰ ਅਸੀਂ ਮੁਹੱਈਆ ਕਰਾਵਾਂਗੇ। ਚਾਹੇ ਪਲਾਸਟਿਕ ਸ਼ੀਟਸ ਹੈ, ਚਾਹੇ ਐਚਡੀਪੀ ਫੈਬਰਿਕ ਹੈ, ਚਾਹੇ ਕੋਟਨ ਕੈਨਵਸ ਦੀ ਤਰਪਾਲ ਹੈ, ਚਾਹੇ ਕਾਰ ਕਵਰਸ ਹੈ, ਬਾਈਕ ਕਵਰਸ ਹੈ, ਆਉਣ ਵਾਲੀ ਗਰਮੀਆਂ ਲਈ ਗ੍ਰੀਨ ਸ਼ੇਡ ਨੈਟ ਹੈ, ਨਰਸਰੀ ਨੈਟ ਜਿਹਨੂੰ ਕਹਿੰਦੇ ਆ, ਗਾਰਡਨ ਅੰਬ੍ਰੇਲਾਜ਼ ਹੈ, ਰੇਨ ਕੋਟਸ ਹੈ, ਸੇਫਟੀ ਬੂਟਸ ਹੈ, ਗਮ ਸ਼ੂਜ਼ ਹੈ, ਟੈਂਟ ਸਾਡੇ ਕੋਲ ਜਿਹੜੇ ਮਿਲਟਰੀ ਦੇ ਟੈਂਟਸ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਬਹੁਤ ਸਾਰੀਆਂ ਐਸੀਆਂ ਆਈਟਮਾਂ ਜਿਹੜੀ ਲੋਕ ਲੱਭਦੇ ਹੈ, ਲੇਕਿਨ ਸਾਡੇ ਕੋਲ ਬੜੀ ਆਸਾਨੀ ਦੇ ਨਾਲ ਮਿਲ ਜਾਂਦੀਆਂ। ਸੋ ਤੁਹਾਨੂੰ ਜਲਦ ਸਾਰੀਆਂ ਸਾਡੀਆਂ ਵੈਰਾਈਟੀਆਂ ਤੁਹਾਨੂੰ ਇਸ ਪੇਜ ਦੇ ਉੱਤੇ ਮੁਹੱਈਆ ਕਰਾਈ ਜਾਣਗੀ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।